ਸਬਸਕ੍ਰਾਈਬ ਕੀਜੀਏ ਸਾਡੇ ਹੈਲਥ ਸਮਾਧਾਨ ਚੈਨਲ ਨੂੰ ਅਤੇ ਬੈਲ ਆਈਕਨ ਉੱਤੇ ਵੀ ਕਲਿੱਕ ਕਰੋ, ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ।
ਤਾਂ ਦੋਸਤੋ, ਸਿਰਫ 3 ਦਿਨਾਂ ਤੱਕ ਖਾਓ ਇਹ ਚੀਜ਼, ਤੁਹਾਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਨਹੀਂ ਆਵੇਗਾ ਹਾਰਟ ਅਟੈਕ। ਤਾਂ ਦੋਸਤੋ, ਹਾਰਟ ਅਟੈਕ ਇੱਕ ਗੰਭੀਰ ਸਮੱਸਿਆ ਹੈ ਜਿਸ ਨੂੰ ਆਮ ਤੌਰ ਉੱਤੇ ਦਿਲ ਦਾ ਦੌਰਾ ਵੀ ਕਹਿੰਦੇ ਹਨ। ਕੀ ਤੁਸੀਂ ਜਾਣਦੇ ਹੋ ਕਿ ਅਧਿਕਤਰ ਲੋਕਾਂ ਦੇ ਵਿੱਚ ਹਾਰਟ ਅਟੈਕ ਉਦੋਂ ਆਉਂਦਾ ਹੈ ਜਦੋਂ ਆਪਣੇ ਦਿਲ ਤੱਕ ਖੂਨ ਨੂੰ ਪਹੁੰਚਾਉਣ ਵਾਲੀ ਕਿਸੇ ਇੱਕ ਨਸ ਦੇ ਵਿੱਚ ਜਾਂ ਫਿਰ ਇੱਕ ਤੋਂ ਜ਼ਿਆਦਾ ਨਸਾਂ ਦੇ ਵਿੱਚ ਬਲੌਕੇਜ ਆ ਜਾਂਦੀ ਹੈ? ਆਪਾਂ ਸਾਰੇ ਹੀ ਇਹ ਚੰਗੀ ਤਰ੍ਹਾਂ ਨਾਲ ਜਾਣਦੇ ਹਾਂ ਕਿ ਪਹਿਲਾਂ ਸਿਰਫ ਬਜ਼ੁਰਗ ਲੋਕਾਂ ਨੂੰ ਹੀ ਹਾਰਟ ਅਟੈਕ ਹੁੰਦਾ ਸੀ, ਲੇਕਿਨ ਅੱਜ ਕੱਲ੍ਹ ਦੀ ਵਿਗੜੀ ਹੋਈ ਲਾਈਫਸਟਾਈਲ ਦੇ ਕਾਰਨ ਨੌਜਵਾਨ ਵੀ ਹਾਰਟ ਅਟੈਕ ਦੇ ਰੋਗੀ ਹੋ ਰਹੇ ਹਨ। ਅਤੇ ਇਸ ਤੋਂ ਬਚਣ ਦੇ ਲਈ ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦੇ ਬਾਰੇ ਦੇ ਵਿੱਚ ਦੱਸੂੰਗਾ ਜਿਸ ਨੂੰ ਲਗਾਤਾਰ 3 ਦਿਨਾਂ ਤੱਕ ਖਾਣ ਦੇ ਨਾਲ ਤੁਹਾਨੂੰ ਲਾਈਫ ਦੇ ਵਿੱਚ ਕਦੇ ਵੀ ਹਾਰਟ ਅਟੈਕ ਤੋਂ ਨਹੀਂ ਗੁਜ਼ਰਨਾ ਪਵੇਗਾ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਹਾਰਟ ਅਟੈਕ ਆਉਣ ਤੋਂ ਕੁਝ ਦਿਨ ਪਹਿਲਾਂ ਹੀ ਆਪਾਂ ਨੂੰ ਇਸ ਦੇ ਸੰਕੇਤ ਮਿਲ ਜਾਂਦੇ ਹਨ। ਜੇ ਤੁਹਾਨੂੰ ਇੱਕ ਮਹੀਨੇ ਪਹਿਲਾਂ ਹੀ ਸੀਨੇ ਦੇ ਵਿੱਚ ਹਲਕਾ ਦਰਦ, ਸਾਹ ਲੈਣ ਦੇ ਵਿੱਚ ਦਿੱਕਤ ਅਤੇ ਬਲੱਡ ਪ੍ਰੈਸ਼ਰ ਲੋ ਅਤੇ ਹਾਈ ਹੋਵੇ ਤਾਂ ਤੁਸੀਂ ਇਸ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਇਹ ਹਾਰਟ ਅਟੈਕ ਦੇ ਲੱਛਣ ਹਨ ਅਤੇ ਜੇ ਤੁਹਾਨੂੰ ਵੀ ਹਾਰਟ ਅਟੈਕ ਦੇ ਲੱਛਣ ਦਿਸਣ ਤਾਂ ਤੁਹਾਨੂੰ ਅੰਕੁਰਿਤ ਕਣਕ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਦਾ ਸੇਵਨ ਕਰਨ ਦੇ ਲਈ ਪਹਿਲਾਂ ਤੁਹਾਨੂੰ ਕਣਕ ਨੂੰ ਅੰਕੁਰਿਤ ਕਰਨਾ ਪਵੇਗਾ। ਇਸ ਦੇ ਲਈ ਤੁਸੀਂ ਪਹਿਲਾਂ ਕਣਕ ਨੂੰ 10 ਮਿੰਟ ਲਈ ਪਾਣੀ ਦੇ ਵਿੱਚ ਉਬਾਲੋ। ਫਿਰ ਕਣਕ ਨੂੰ ਅੰਕੁਰਿਤ ਕਰਨ ਦੇ ਲਈ ਤੁਸੀਂ ਕਿਸੇ ਸੂਤੀ ਕੱਪੜੇ ਦੇ ਵਿੱਚ ਉਸ ਨੂੰ ਬੰਨ੍ਹ ਦਵੋ ਤੇ ਜਦੋਂ ਕਣਕ ਦੇ ਵਿੱਚ 1 ਇੰਚ ਤੱਕ ਅੰਕੁਰ ਹੋ ਜਾਣ ਤਾਂ ਦੋਸਤੋ, ਰੋਜ਼ ਸਵੇਰੇ ਖਾਲੀ ਪੇਟ ਅੱਧੀ ਕੌਲੀ ਖਾਓ। ਇਹੋ ਜਿਹਾ ਸਿਰਫ 3 ਤੋਂ 4 ਦਿਨ ਤੱਕ ਕਰਨ ਦੇ ਨਾਲ ਹੀ ਤੁਹਾਨੂੰ ਆਪਦੇ ਸਰੀਰ ਦੇ ਵਿੱਚ ਕਾਫੀ ਬਦਲਾਅ ਦੇਖਣ ਨੂੰ ਮਿਲੇਗਾ। ਤੇ ਦੋਸਤੋ, ਜੇ ਤੁਸੀਂ ਇਸ ਨੁਸਖੇ ਨੂੰ ਅਪਣਾਉਂਦੇ ਹੋ ਤਾਂ ਤੁਹਾਨੂੰ ਜੀਵਨ ਦੇ ਵਿੱਚ ਕਦੇ ਵੀ ਹਾਰਟ ਅਟੈਕ ਦੀ ਪ੍ਰੋਬਲਮ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਬਸ ਦੋਸਤੋ, ਤੁਸੀਂ ਕਰਨਾ ਕੀ ਹੈ, ਇੱਕ ਮਹੀਨੇ ਦੇ ਵਿੱਚ ਸਿਰਫ 3 ਤੋਂ 4 ਵਾਰੀ ਇਸ ਦਾ ਸੇਵਨ ਕਰਨਾ ਹੈ। ਹਰੇਕ ਮਹੀਨੇ ਹੀ ਤੁਸੀਂ 3 ਤੋਂ 4 ਵਾਰੀ ਇਸ ਦਾ ਸੇਵਨ ਕਰੋ ਤੇ ਹਾਰਟ ਅਟੈਕ ਦੀ ਸਮੱਸਿਆ ਤੋਂ ਪੂਰੀ ਜ਼ਿੰਦਗੀ ਦੇ ਲਈ ਛੁਟਕਾਰਾ ਪਾਓ। ਦੋਸਤੋ, ਤੁਸੀਂ ਹੈਲਦੀ ਰਹੋ, ਇਹੀ ਮੈਂ ਚਾਹੁੰਦਾ ਹਾਂ। ਤਾਂ ਦੋਸਤੋ, ਅੱਜ ਦੇ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਟਿਪਸ, ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।